ਦੋ ਕਿਸਮਾਂ ਗਿਫਟ ਕੀਤੀਆਂ ਨੇ, ਇਹਨਾਂ ਬਾਰੇ ਮੈਂ ਗੱਲ ਕਰਾਂਗਾ। ਵੈਸੇ ਕਿਸਮ ਇਹ ਮੈਨੂੰ ਲੱਗਦਾ ਜ਼ਿਆਦਾ ਚੱਲੂਗੀ ਜਾਂ ਜ਼ਿਆਦਾ ਲਾਹੇਮੰਦ ਹੈ, ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਹਦੇ 'ਚ ਜ਼ਿੰਕ ਵੀ ਹੈ।
ਜੀ। ਇਹਦੇ ਦੂਸਰੇ
ਉਹਨਾਂ ਲਈ ਇਹਨਾਂ ਨੇ ਕਾਢ ਕੱਢੀ ਹੈ।
ਜੀ
ਇਹਨੇ 'ਚ ਇਹੋ ਜਿਹੀ ਚੀਜ਼ ਪਾਈ ਵੀ ਹੈ, ਕੁਝ ਗੁਣ ਇਹੋ ਜਿਹੇ ਰੱਖੇ ਨੇ ਕਿ ਇਹ ਹੋਲ ਪੈਦਾਵਾਰੀ ਪਿੱਛੇ ਨਹੀਂ ਆਪਾਂ ਭੱਜਣਾ, ਕਿਉਂਕਿ ਇਹਦੇ 'ਚ ਗੁਣਵੱਤਾ ਬਹੁਤ ਹੈ।
ਜੀ ਜੀ ਆਪਾਂ ਕਿਉਂਕਿ
ਜਿਹੜਾ ਜਿੰਨੇ ਵੀ ਪੀ ਆਰ ਦੀਆਂ ਵੈਰਾਈਟੀਆਂ ਨੇ, ਉਹ ਸਾਰੀਆਂ ਉੱਥੋਂ ਹੀ ਟਰਾਇਲ ਹੋ ਕੇ ਤੇ ਫਿਰ ਨਿਕਲਦੀਆਂ ਨੇ, ਯੂਨੀਵਰਸਿਟੀ ਭਾਵੇਂ ਕੋਈ ਵੀ ਹੋਵੇ।
ਹਾਂਜੀ ਹਾਂਜੀ। ਵੀਰੋ, ਬੀਜਾਂ ਦੀ ਹੱਬ ਕਰਨਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਉਹ ਵੈਰਾਈਟੀਆਂ ਦਾ ਜਨਮ ਹੋਇਆ ਜਿਹੜੀਆਂ ਸਾਡੀ ਕਿਸਾਨੀ ਨੂੰ ਬਹੁਤ ਅੱਗੇ ਲੈ ਕੇ ਗਈਆਂ ਨੇ। ਚਾਹੇ ਕਣਕਾਂ ਦੀ ਗੱਲ ਕਰ ਲਈਏ ਤੀਹ ਛਿਆਸੀ, ਉਨੱਤੀ ਸਤਾਹਠ, ਜਿਨ੍ਹਾਂ ਨੇ ਇੱਕਦਮ ਝਾੜ ਦੇ ਵਿੱਚ ਬੂਮ ਬੰਪਰ ਝਾੜ ਲਿਆਂਦਾ ਸੀ, ਤੇ ਜਾਂ ਬਾਸਮਤੀਆਂ ਦੀ ਗੱਲ ਕਰ ਲਈਏ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਤੇ ਪੂਸਾ ਯੂਨੀਵਰਸਿਟੀਆਂ ਵੀ ਇੱਥੋਂ ਦੀਆਂ ਨੇ। ਤੇ ਸਾਡੇ ਨਾਲ ਅੱਜ ਕਰਨਾਲ, ਜਿਵੇਂ ਤੁਹਾਨੂੰ ਪਤਾ ਹੀਰਿਆਂ ਦੀ ਖਾਣ ਆ, ਤੇ ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡੇ ਹੀਰੇ, ਇੱਕ ਬਹੁਤ ਹੀ ਮਹਾਨ ਸ਼ਖਸੀਅਤ ਡਾਕਟਰ ਦਲੀਪ ਗੁਸੈਨ ਬੈਠੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਥੇ ਇਨਵੀਟੇਸ਼ਨ ਦਿੱਤਾ, ਤੁਸੀਂ ਬੁਲਾਇਆ ਤੇ ਵੀਡੀਓ ਬਣਾਉਣ ਦਾ ਮੌਕਾ ਦਿੱਤਾ, ਮਿਹਰਬਾਨੀ।
ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਕਰਨਾਲ ਆਏ ਹੋ ਤੇ ਕਾਫੀ ਵੀਰ ਤੁਹਾਡੀ ਵੀਡੀਓ ਦੇਖਦੇ ਨੇ।
ਜੀ।
ਇੱਕ ਇੰਪੋਰਟੈਂਟ ਮੈਸੇਜ ਸੀਗਾ ਤੇ ਮੈਂ ਕਿਹਾ ਵੀ ਤੁਹਾਨੂੰ ਬੁਲਾ ਕੇ ਤੇ ਸਾਰਿਆਂ ਨਾਲ ਸਾਂਝਾ ਕਰ ਲਿਆ ਜਾਏ।
ਮਿਹਰਬਾਨੀ। ਹਾਂਜੀ ਹਾਂਜੀ। ਜੀ। ਤੇ ਜਿਵੇਂ ਇੱਥੋਂ ਅਕਸਰ ਹੀ ਨਵੇਂ ਬੀਜ ਨਿਕਲਦੇ ਨੇ ਆਪਣੇ ਏਰੀਏ ਦੇ ਵਿੱਚੋਂ, ਤੇ ਅੱਜ ਤੁਸੀਂ ਕੀ ਨਵਾਂ ਲੈ ਕੇ ਆਏ ਹੋ ਆਪਣੇ ਪੰਜਾਬ, ਹਰਿਆਣਾ, ਪੂਰੇ ਭਾਰਤ ਦੇ ਕਿਸਾਨਾਂ ਲਈ?
ਤੇ ਆਪਾਂ ਅੱਜ ਜੀ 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 ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਡਾਕਟਰ ਦਲੀਪ ਗੁਸਾਈ ਹੈ ਔਰ ਮੈਂ ਪ੍ਰਧਾਨ ਵਿਗਿਆਨਿਕ ਰਿਹਾ ਯੂਨੀਵਰਸਿਟੀ 'ਚ ਤੇ ਰਿਟਾਇਰ ਹੋਇਆ। ਉਸ ਤੋਂ ਬਾਅਦ ਬੀਐਲਈ ਕੰਮ ਕਰਦਾ ਰਹਿੰਦਾ। ਬਾਜਵਾ ਜੀ ਨੇ ਜਿਵੇਂ ਦੱਸਿਆ ਇਹਨਾਂ ਨੇ ਕਿ ਵੀ ਹੱਬ ਹੈਗਾ, ਇੱਥੇ ਬੀਜ ਬਹੁਤ ਬਣਦੇ ਨੇ। ਮੈਂ ਮਹੀਨਾ ਕੁ ਪਹਿਲੇ ਹੈਦਰਾਬਾਦ ਗਿਆ ਸੀ ਤੇ ਉੱਥੇ ਕੰਟਰੀ ਪੱਧਰ ਤੋਂ ਬਾਜਵਾ ਸਾਹਿਬ ਸਭ ਤੋਂ ਵੱਡਾ ਇੰਸਟੀਚਿਊਟ ਹੈ ਝੋਨੇ ਔਰ ਝੋਨੇ ਤੇ ਜੀਰੀ ਤੇ ਕੰਮ ਨਹੀਂ ਕਰਦੇ ਉਹ, ਬਾਸਮਤੀਆਂ ਤੇ ਕੰਮ ਨਹੀਂ ਕਰਦੇ ਉਹ, ਦਿੱਲੀ ਦੀ ਯੂਨੀਵਰਸਿਟੀ ਕਰਦੀ ਹੈ।
ਜੀ। ਜੀ। ਹੂੰ। ਜੀ।
ਤੇ ਉੱਥੇ ਹੈਗਾ Indian Institute of Rice Research, Bharatiya Dhan Anusandhan Sansthan, Hyderabad.
ਜੀ, Hyderabad ਜੀ। ਜੀ।
ਉਹ ਇੰਸਟੀਚਿਊਟ ਜਿਹੜਾ ਹੈ, ਜਿੰਨੇ ਵੀ ਪੀ ਆਰ ਦੀਆਂ ਵੈਰਾਈਟੀਆਂ ਨੇ, ਉਹ ਸਾਰੀਆਂ ਉੱਥੋਂ ਹੀ ਟਰਾਇਲ ਹੋ ਕੇ ਤੇ ਫਿਰ ਨਿਕਲਦੀਆਂ ਨੇ, ਯੂਨੀਵਰਸਿਟੀ ਭਾਵੇਂ ਕੋਈ ਵੀ ਹੋਵੇ।
ਹਾਂਜੀ ਹਾਂਜੀ। ਠੀਕ ਹੈ, ਵੀ ਮਤਲਬ ਜਿਹੜਾ ਉਹਨਾਂ ਦੀ ਸ਼ੁਰੂਆਤ ਹੁੰਦੀ ਹੈ ਨਿਊਕਲੀਅਰ ਦੀ, ਉਹ ਉੱਥੇ।
ਨਹੀਂ ਕਰੂ ਚਾਹੇ ਯੂਨੀਵਰਸਿਟੀ ਨਿਊਕਲੀਅਰ ਦੀ ਕੋਈ ਹੋਰ ਵੀ, ਪਰ ਉਹਨਾਂ ਕੋਲੇ ਜਾਊਗੀ, ਉਹ ਆਲ ਇੰਡੀਆ ਟਰਾਇਲ ਕਰਨਗੇ, ਉੱਥੋਂ ਅਪਰੂਵ ਕਰਨਗੇ, ਉਹ ਮੀਟਿੰਗਾਂ ਕਰਨਗੇ।
ਹਾਂਜੀ ਹਾਂਜੀ। ਜੀ, ਉੱਥੋਂ ਚੱਲ ਕੇ ਆਉਂਦਾ। ਜੀ।
ਤੇ ਉਹਨਾਂ ਨਾਲ ਜਦੋਂ ਮੇਰੀ ਗੱਲ ਹੋ ਰਹੀ ਸੀ ਤੇ ਡਾਕਟਰ ਸਵਾਮੀ ਉੱਥੇ ਹੈੱਡ ਨੇ, ਤੇ ਉਹਨਾਂ ਨੇ ਮੈਨੂੰ ਦੋ ਕਿਸਮਾਂ ਗਿਫਟ ਕੀਤੀਆਂ ਨੇ।
ਹਾਂਜੀ। ਜੀ।
ਡਾਕਟਰ ਸਵਾਮੀ ਜਿਹੜੇ ਨੇ, ਇਹ ਭਾਰਤੀ ਚਾਵਲ ਅਨੁਸੰਧਾਨ ਸੰਸਥਾਨ ਹੈਦਰਾਬਾਦ 'ਚ ਪ੍ਰਧਾਨ ਵਿਗਿਆਨਿਕ ਨੇ ਤੇ ਅਧਿਅਕਸ਼ ਵੀ ਹੈਗੇ ਨੇ ਉੱਥੇ ਦੇ।
ਜੀ।
ਇਹਨਾਂ ਬਾਰੇ ਮੈਂ ਗੱਲ ਕਰਾਂਗਾ। ਵੈਸੇ ਕਿਸਮਾਂ ਤੇ ਉਹਨਾਂ ਨੇ ਪੀਆਰ ਦੀਆਂ ਕਈ ਕੱਢੀਆਂ ਨੇ ਪੂਰੀ ਕੰਟਰੀ ਪੱਧਰ ਤੇ।
ਹਾਂਜੀ ਹਾਂਜੀ। ਪਰ ਇਹਨਾਂ ਦੀ ਹੀ ਕਿਉਂ ਗੱਲ ਕਰ ਰਹੇ ਹਾਂ, ਇਹਨਾਂ ਦੇ ਵਿੱਚ ਕੀ ਖਾਸ ਹੈ?
ਇਹ ਉਹਨਾਂ ਨੇ ਮੈਨੂੰ ਟਰਾਇਲ ਮੋਡ ਤੇ ਦਿੱਤੀਆਂ ਨੇ ਜੀ।
ਜੀ।
ਇੱਕ ਦਾ ਨਾਮ ਹੈਗਾ ਜੀ ਡੀ ਆਰ ਆਰ ਧਾਨ ਅਠਵੰਜਾ।
ਜੀ।
ਇਹ ਡੀ ਆਰ ਆਰ ਪਹਿਲੋਂ ਸੀ, ਇਹ ਪਹਿਲੋਂ ਡਾਇਰੈਕਟੋਰੇਟ ਰਾਈਸ ਰਿਸਰਚ ਸੀ, ਹੁਣ ਇਹ Indian Institute of Rice Research ਹੋ ਗਿਆ, ਬਹੁਤ ਵੱਡਾ ਇਦਾਰਾ ਬਣ ਗਿਆ।
ਜੀ।
ਤੇ ਇੱਕ ਕਿਸਮ ਦਿੱਤੀ ਹੈ ਉਹਨਾਂ ਨੇ ਜੀ ਮੈਨੂੰ, ਇਹ ਅਠਤਾਲੀ ਨੰਬਰ, ਇਹ ਆਈ I R ਜਾਂ ਡੀ ਆਰ ਆਰ ਧਾਨ ਜੋ ਹੈ ਅਠਤਾਲੀ ਹੈ।
ਜੀ। ਜੀ।
ਇਹਦੇ ਬਾਰੇ 'ਚ ਉਹਨਾਂ ਨੇ ਇਹ ਦੱਸਿਆ ਮੈਨੂੰ ਕਿ ਜੀ ਇਹ ਦੋਨੋਂ ਹੀ ਕਿਸਮਾਂ ਜਿਹੜੀਆਂ ਨੇ, ਇਹ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਨੇ, ਮਧੂਮੇਹ ਰੋਗ ਜਿਹਨੂੰ ਕਹਿੰਦੇ ਆ ਆਪਾਂ ਹਿੰਦੀ 'ਚ, ਤੇ ਉਹਨਾਂ ਲਈ ਬੜੀ ਲਾਹੇਵੰਦ ਨੇ, ਫਾਇਦੇ ਵਾਲੀਆਂ ਨੇ।
ਹਾਂਜੀ। ਹਾਂਜੀ, ਅੱਜ ਕੱਲ੍ਹ ਪੰਜਾਬ ਹਾਂਜੀ ਹਾਂਜੀ। ਕਿਵੇਂ ਜੀ?
ਉਹਨਾਂ ਨੇ ਇਹ ਦੱਸਿਆ ਕਿ ਇਹ ਦੋਨੋਂ ਕਿਸਮਾਂ 'ਚੋਂ ਖਾਸ ਤੌਰ ਤੇ ਅਠਵੰਜਾ ਨੰਬਰ ਜਿਹੜੀ ਹੈਗੀ ਹੈ, ਇਹ ਜੀਰੀ ਜਿਹੜੀ ਹੈ ਧਾਨ ਪੀ ਆਰ ਜਿਹੜੀ ਹੈਗੀ ਹੈ, ਇਹ ਪਰਮਲ ਨੇ ਦੋਨੋਂ ਹੀ, ਜਾਂ ਅਠਤਾਲੀ ਨੰਬਰ ਹੈ।
ਹਾਂਜੀ ਹਾਂਜੀ। ਇਹ ਪਰਮਲ ਹੈ ਜੀ? ਜੀ, ਦੋਨੋਂ ਹੀ ਪਰਮਲ। ਜੀ।
ਇਹਨਾਂ ਦਾ ਨਾ ਜੀ ਆਈ ਗਲਾਈਸੈਮਿਕ ਇੰਡੈਕਸ ਜਿਹੜਾ ਹੈਗਾ ਉਹ ਬਹੁਤ ਘੱਟ ਹੈ।
ਜੀ।
ਆਪਾਂ ਚਾਵਲ ਖਾਂਦੇ ਹਾਂ ਜਦੋਂ, ਤੇ ਆਮ ਬੰਦਾ ਖਾਂਦਾ ਤੇ ਉਹ ਨਾ ਜਲਦੀ ਜਲਦੀ ਪਚਦੇ ਨੇ ਤੇ ਸ਼ੂਗਰ ਲੈਵਲ ਨਾ ਵੱਧਦਾ।
ਹਾਂਜੀ ਹਾਂਜੀ। ਹਾਂਜੀ, ਉਹ ਗਲੂਕੋਜ਼ ਦੇ
ਤੇ ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ ਉਹਨਾਂ ਲਈ ਇਹਨਾਂ ਨੇ ਕਾਢ ਕੱਢੀ ਹੈ।
ਹੂੰ। ਜੀ।
ਇਹਨੇ 'ਚ ਇਹੋ ਜਿਹੀ ਚੀਜ਼ ਪਾਈ ਵੀ ਹੈ, ਕੁਛ ਗੁਣ ਇਹੋ ਜਿਹੇ ਰੱਖੇ ਨੇ ਕਿ ਇਹ ਹੌਲੀ ਹੌਲੀ ਪਚੂਗਾ।
ਜਿਵੇਂ ਜਿੰਕ ਟੂ ਤੇ ਆਰ ਐਸ ਵਨ ਕਣਕ ਦੀਆਂ ਵੈਰਾਈਟੀਆਂ ਆਈਆਂ ਕਹਿ ਸਕਦੇ ਹਾਂ।
ਐਵੇਂ ਆਪਣੀ ਪੀ ਏ ਯੂ ਪੀ ਏ ਯੂ the university ਦੀ ਐਤਕੀ ਕਣਕ ਮਿਲੂਗੀ ਸਾਰਿਆਂ ਨੂੰ, ਉਹ P B W R S one ਆ ਰਹੀ ਹੈ।
ਹਾਂਜੀ ਹਾਂਜੀ। ਜੀ।
ਉਹ ਕਣਕ ਦੀ ਵੀ ਇਹੀ ਖਾਸੀਅਤ ਹੈ ਕਿ ਵੀ ਸ਼ੂਗਰ ਵਾਲਿਆਂ ਨੂੰ ਜਾਂ ਮੋਟਾਪੇ ਵਾਲਿਆਂ ਨੂੰ ਫਾਇਦਾ ਕਰੂਗੀ ਜੀ।
ਮਾਫਕ ਹੈ ਜੀ।
ਐਵੇਂ ਹੀ ਇਹਨਾਂ ਨੇ ਦੱਸਿਆ ਕਿ ਵੀ ਇਹਦੇ 'ਚ ਤੇ ਗਲਾਈਸੈਮਿਕ ਇੰਡੈਕਸ ਜਿਹੜਾ ਹੈ ਇਹ ਬਹੁਤ ਹੀ ਨੀਚੇ ਹੈਗਾ ਤੇ ਖਾ ਸਕਦੇ ਨੇ ਸ਼ੂਗਰ ਵਾਲੇ ਵੀ, ਉਹਨਾਂ ਦੀ ਸ਼ੂਗਰ ਇੱਕਦਮ ਨਹੀਂ ਵਧੇਗੀ।
ਜੀ। ਹਾਂਜੀ। ਜੀ। ਜੀ।
ਇਹਦੇ 'ਚ ਉਹਨਾਂ ਨੇ ਐਡਿਡ ਐਡਵਾਂਟੇਜ ਦੱਸੀ ਹੈ ਅਠਤਾਲੀ ਨੰਬਰ 'ਚ।
ਹਾਂਜੀ।
ਇਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਵੀ ਇਹਦੇ 'ਚ ਜ਼ਿੰਕ ਜਿਹੜਾ ਹੈਗਾ ਉਹ ਜ਼ਿੰਕ ਜਿਵੇਂ ਹੈ, ਇੱਦਾਂ ਫੋਰਟੀਫਾਈਡ ਜ਼ਿੰਕ ਦੀਆਂ ਕਣਕ ਦੀਆਂ ਕਈ ਕਿਸਮਾਂ ਕੱਢੀਆਂ ਨੇ ਆਈ ਆਈ ਡਬਲਿਊ ਬੀ ਆਰ ਕਰਨਾਲ ਵਾਲਿਆਂ ਨੇ ਕਿ ਇਹ ਜ਼ਿੰਕ ਕੀ ਇਤਨੀ ਮਾਤਰਾ ਹੈ।
ਜਿਨ੍ਹਾਂ ਨੂੰ ਜ਼ਿੰਕ ਦੀ ਘਾਟ ਆ ਜਾਂਦੀ। ਹਾਂ ਹਾਂਜੀ ਬਿਲਕੁਲ ਜੀ। ਹੂੰ।
ਤੇ ਚੌਲਾਂ 'ਚ ਮੈਂ ਨਹੀਂ ਵੇਖੀ ਸੀ।
ਚੌਲਾਂ ਦੇ ਵਿੱਚ ਅੱਜ ਤੱਕ ਕੋਈ ਵੈਰਾਈਟੀ ਆਈ ਨਹੀਂ ਸਪੈਸ਼ਲ ਖਾਣ ਲਈ।
ਹਾਂ, ਚੌਲਾਂ 'ਚ ਮੈਂ ਸ਼ੂਗਰ ਵਾਲੀ ਫਰੀ ਵੀ ਨਹੀਂ, ਸ਼ੂਗਰ ਫਰੀ ਤੇ ਨਹੀਂ ਬਿਲਕੁਲ ਕਹਿ ਸਕਦੇ, ਮਗਰ ਇਹੋ ਜਿਹੀ ਨਹੀਂ ਸੀ ਜਿਹਦੇ 'ਚ ਗਲਾਈਸੈਮਿਕ ਇੰਡੈਕਸ ਪਚਣ ਨਾਲ ਜਿਹੜਾ ਬੜਾ ਧੀਰੇ ਧੀਰੇ ਹੋਏ।
ਹਾਂਜੀ। ਜੀ। ਚੌਲਾਂ ਦੇ ਵਿੱਚ ਖਾਣ ਲਈ ਸਪੈਸ਼ਲ ਕੁਛ ਵੀ ਨਹੀਂ ਆਇਆ।
ਇਹ ਬਹੁਤ ਹੀ ਸੋਹਣੀ ਕਾਢ ਕੱਢੀ ਹੈ ਉਹਨਾਂ ਨੇ।
ਹਾਂਜੀ।
ਮੈਨੂੰ ਇਹ ਦੋ ਦੋ ਕਿਲੋ ਬੀਜ ਗਿਫਟ ਕੀਤੇ ਨੇ ਜੀ।
ਜੀ।
ਮੈਂ ਇੱਕ ਤਾਂ ਟਰਾਇਲ ਕਰੂੰਗਾ ਇਹਨਾਂ ਦੇ, ਤੇ ਦੂਸਰਾ ਫਿਰ ਇਹਦਾ ਬੀਜ ਬਣੂਗਾ, ਫਿਰ ਆਪਾਂ ਕਾਫੀ ਕਿਸਾਨਾਂ ਨੂੰ ਇਹ ਬੀਜ ਵੰਡਾਂਗੇ ਔਰ ਕਵਾਂਗੇ ਵੀ ਇਹਨੂੰ ਤੁਸੀਂ ਕੰਮ ਤੇ ਸੇਵਾ ਤੇ ਆਓ, ਜਿਹੜੇ ਜਿਹੜੇ ਲੋਕਾਂ ਨੂੰ ਸ਼ੂਗਰ ਹੈਗੀ ਹੈ ਉਹਨਾਂ ਨੂੰ ਤੁਸੀਂ ਇਹ ਵੰਡੋ ਤਾਂ ਕਿ ਲੋਕਾਂ ਦੀ ਸਿਹਤ ਚੰਗੀ ਰਹੇ।
ਜੀ। ਬਿਲਕੁਲ ਜੀ। ਜੀ, ਜਿਨ੍ਹਾਂ ਨੂੰ ਲੋੜ ਹੈ। ਹਾਂਜੀ। ਜੀ। ਬਿਲਕੁਲ। ਥੋੜ੍ਹਾ ਥੋੜ੍ਹਾ ਦਿਓ ਜੀ। ਹਾਂਜੀ।
ਇਹ ਜ਼ਿੰਕ ਜਿਹੜੀ ਇਹਦੇ 'ਚ ਹੈਗੀ ਅਠਤਾਲੀ ਨੰਬਰ 'ਚ, ਇਹ ਮੈਨੂੰ ਲੱਗਦਾ ਜ਼ਿਆਦਾ ਚੱਲੂਗੀ ਜਾਂ ਜ਼ਿਆਦਾ ਲਾਹੇਮੰਦ ਹੈ, ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਹਦੇ 'ਚ ਜ਼ਿੰਕ ਵੀ ਹੈ।
ਜੀ। ਇਹਦੇ ਦੂਸਰੇ ਨੂੰ।
ਆਮ ਤੁਸੀਂ ਇਮਿਊਨਿਟੀ ਲਈ ਦੇਖੋ, ਕੋਈ ਕੈਪਸੂਲ ਲਓ, ਬੀਕਾਸੋਲ ਤਾਕਤ ਦੇ ਕੁਝ ਵੀ, ਉਹਦੇ 'ਚ ਜ਼ਿੰਕ ਲਿਖਿਆ ਹੁੰਦਾ ਹੈ।
ਹੂੰ। ਉਹਨਾਂ ਦਾ ਕੁਛ ਨਾ ਕੁਛ ਜੀ।
ਇਹ ਜ਼ਿੰਕ ਫਿਰ ਤੁਹਾਨੂੰ ਇਹਦੇ ਚੌਲ ਚੋਂ ਹੀ ਮਿਲ ਜਾਏਗਾ, ਇਹਦੇ ਨਾਲ ਤੁਹਾਡੀ ਸਿਹਤ ਬਣੀ ਰਹੇਗੀ ਤੇ ਬਿਮਾਰੀਆਂ ਘੱਟ ਆਉਣਗੀਆਂ, ਨੈਚੁਰਲ ਹੈ ਜਿਵੇਂ ਤੁਸੀਂ ਕਹਿੰਦੇ ਹੋ।
ਨਾਲੇ ਕੁਦਰਤੀ, ਨਾਲੇ ਨੈਚੁਰਲੀ ਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਅਸੀਂ ਕਿਸਾਨਾਂ ਨਾਲ ਅੱਜ ਸਪੈਸ਼ਲ ਸਾਂਝਾ ਕੀਤਾ ਹੈ।
ਅਤੇ ਬਾਕੀ ਝਾੜ, ਸਮਾਂ ਸਭ ਕੁਛ ਤੁਸੀਂ ਕਰਕੇ।
ਇਹ ਅਸੀਂ ਦੱਸਾਂਗੇ ਜੀ। ਉਹ ਸਾਇੰਟਿਸਟ ਸਾਹਿਬ ਨੇ ਇਹ ਦੱਸਿਆ ਸੀ ਕਿ ਜੀ ਇਹਦੇ ਚੋਂ ਔਸਤਨ ਛੇ ਸੱਤ ਦੀ ਤੇ ਐਵਰੇਜ ਆਂਦੀ ਆਂਦੀ ਹੈ ਆਲ ਇੰਡੀਆ ਪੱਧਰ ਤੇ ਜਿਹੜਾ ਡਾਟਾ ਸੀ।
ਹਾਂਜੀ ਹਾਂਜੀ। ਜੀ।
ਕਹਿੰਦੇ ਜੀ ਫਿਰ ਵੀ ਇਹ ਅੱਠ, ਦਸ, ਗਿਆਰਾਂ ਤੱਕ ਵੀ ਢਾਈ ਕਿੱਲਿਆਂ ਚੋਂ ਕੁਇੰਟਲ ਪੈਦਾਵਾਰੀ ਦੇ ਸਕਦੀ ਹੈ।
ਹੂੰ। ਇੱਕ ਹੈਕਟੇਅਰ 'ਚ
ਇਹ ਆਪਾਂ ਇੱਕ ਹੈਕਟੇਅਰ ਢਾਈ ਕਿੱਲੇ ਕਹਿ ਦਿੰਦੇ ਹਾਂ, ਤੇ ਇਹ ਮਣ 'ਚ ਅਗਰ ਆਪਾਂ ਦੇਖੀਏ ਤੇ ਮੈਨੂੰ ਲੱਗਦਾ ਹੈ ਸੱਤਰ ਅੱਸੀ ਮਣ ਦੇਊਗੀ ਪੈਦਾਵਾਰੀ।
ਜੀ। ਹੂੰ।
ਹਾਲਾਂਕਿ ਪੈਦਾਵਾਰੀ ਪਿੱਛੇ ਨਹੀਂ ਆਪਾਂ ਭੱਜਣਾ, ਕਿਉਂਕਿ ਇਹਦੇ 'ਚ ਗੁਣਵੱਤਾ ਬਹੁਤ ਹੈ ਇਹਦੇ 'ਚ।
ਜੀ ਜੀ। ਆਪਾਂ ਕਿਉਂਕਿ ਗੁਣਵੱਤਾ ਬਹੁਤ ਹੈ, ਸ਼ੂਗਰ ਦੇ ਮਰੀਜ਼ਾਂ ਲਈ ਲਾ
ਹਾਂ, ਸ਼ੂਗਰ ਦੀ ਜਿਹੜੀ ਹੈਗੀ ਹੈ ਉਹ ਰੋਕਣ ਦੀ ਇਹਦੇ 'ਚ ਖਮਤਾ ਹੈ ਤੇ ਜ਼ਿੰਕ ਵੀ ਐਡਿਡ ਹੈਗੀ ਹੈ।
ਅਤੇ ਬਾਕੀ ਜ਼ਿੰਕ ਦੀ ਕਮੀ ਜੀ।
ਤੇ ਮੈਂ ਉਮੀਦ ਕਰਦਾ ਕਿ ਕਿਸਾਨ ਭਰਾ ਆਉਣ ਵਾਲੇ ਟਾਈਮ 'ਚ ਥੋੜ੍ਹਾ ਥੋੜ੍ਹਾ ਬੀਜ ਲੈ ਕੇ ਐਵੇਂ ਇੱਕ ਇੱਕ ਦੋ ਦੋ ਕਨਾਲ 'ਚ ਐਕਸਪੈਰੀਮੈਂਟ ਕਰਕੇ ਵੇਖ ਲੈਣਗੇ
ਅਤੇ ਬਾ ਜੀ। ਅਤੇ ਬਾਕੀ ਸਭ ਕੁਛ ਤੁਸੀਂ ਐਕਸਪੈਰੀਮੈਂਟ ਕਰਨ ਤੋਂ ਬਾਅਦ।
ਜੀ। ਮੈਂ ਸ਼ੇਅਰ ਕਰਾਂਗੇ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਬਾਜਵਾ ਸਾਹਿਬ, ਮੈਂ ਤੁਹਾਨੂੰ ਦੁਬਾਰਾ ਬੁਲਾਵਾਂਗਾ ਤੇ ਤੁਸੀਂ ਲੋਕਾਂ ਨਾਲ ਸ਼ੇਅਰ ਕਰਿਆ ਜੇ।
ਜੀ ਜੀ। ਹਾਂਜੀ ਹਾਂਜੀ। ਬਾਕੀ ਸਾਰਾ ਕੁਛ ਏ ਟੂ ਜ਼ੈਡ ਡਾਟਾ ਤੁਸੀਂ ਕਲੈਕਟ ਕਰਿਓ ਚੰਗੀ ਤਰ੍ਹਾਂ।
ਪੱਕਾ ਜੀ, ਪੱਕਾ ਪੱਕਾ ਕਰਾਂਗੇ।
ਹਾਂਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਬਹੁਤ ਸ਼ੁਕਰੀਆ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।